ਨਵਾਂਸ਼ਹਿਰ ਰੋਪੜ ਨੈਸ਼ਨਲ ਹਾਈਵੇ ਤੇ ਪਿੰਡ ਕਮਾਲਪੁਰ ਨਜ਼ਦੀਕ ਬਣੇ ਕੱਟ ਤੇ ਸਕੂਟਰੀ ਅਤੇ ਇਨੋਵਾ ਕਾਰ ਦੀ ਹੋਈ ਟੱਕਰ ਵਿੱਚ ਇੱਕ ਲੜਕੀ ਦੀ ਮੌਤ ਹੋ ਗਈ, ਜਦਕਿ ਦੋ ਲੜਕੀਆਂ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈਆਂ, ਜਿਨ੍ਹਾਂ ਵਿੱਚੋਂ ਇੱਕ ਲੜਕੀ ਨੂੰ ਪੀਜੀਆਈ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ ਤੇ ਇੱਕ ਰੋਪੜ ਸਿਵਲ ਹਸਪਤਾਲ ਵਿੱਚ ਜੇਰੇ ਇਲਾਜ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਇਹ ਤਿੰਨੋਂ ਲੜਕੀਆਂ ਪਿੰਡ ਮੰਡੇਰਾ ਮੰਡ ਨੂੰ ਸਕੂਟਰੀ ਤੇ ਸਵਾਰ ਹੋ ਕੇ ਪਿੰਡ ਬਾਗੋਵਾਲ ਤੋਂ ਲੋਹੜੀ ਦੇ ਤਿਉਹਾਰ ਤੇ ਪਰਿਵਾਰਕ ਮੈਂਬਰਾਂ ਨਾਲ ਵੱਖ-ਵੱਖ ਵਹੀਕਲਾਂ ਤੇ ਜਾ ਰਹੀਆਂ ਸਨ। ਜਦੋਂ ਇਹ ਪਿੰਡ ਕਮਾਲਪੁਰ ਮੇਨ ਹਾਈਵੇ ਤੇ ਬਣੇ ਕੱਟ ਤੋਂ ਪਿੰਡ ਮੰਡੇਰਾ ਮੰਡ ਵੱਲ ਨੂੰ ਮੁੜਨ ਲੱਗੀਆਂ ਤਾਂ ਰੋਪੜ ਸਾਈਡ ਤੋਂ ਇੱਕ ਇਨੋਵਾ ਕਾਰ ਟੈਂਪਰੇਰੀ ਨੰਬਰ ਤੇ ਇਹਨਾਂ ਦੀ ਸਕੂਟਰੀ ਵਿੱਚ ਟੱਕਰ ਮਾਰ ਦਿੱਤੀ, ਜਿਸ ਵਿੱਚ ਮੰਤਿਸਾ ਪੁੱਤਰੀ ਰਕੇਸ਼ ਕੁਮਾਰ ਬਿੱਟੂ ਪਿੰਡ ਬਾਗੋਵਾਲ ਦੀ ਮੌਕੇ ਤੇ ਹੀ ਮੌਤ ਹੋ ਗਈ। ਤ੍ਰਿਸ਼ਨਾ ਅਤੇ ਭਾਵਨਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈਆਂ, ਜਿਨ੍ਹਾਂ ਨੂੰ ਰੋਪੜ ਸਰਕਾਰੀ ਹਸਪਤਾਲ ਲਿਆਂਦਾ ਗਿਆ, ਜਿੱਥੇ ਡਾਕਟਰਾਂ ਵੱਲੋਂ ਮੰਤਿਸਾ ਨੂੰ ਮ੍ਰਿਤਕ ਐਲਾਨਿਆ ਗਿਆ। ਭਾਵਨਾ ਦੀ ਸਥਿਤੀ ਗੰਭੀਰ ਹੋਣ ਕਾਰਨ ਭਾਵਨਾ ਨੂੰ ਡਾਕਟਰ ਵੱਲੋਂ ਚੰਡੀਗੜ੍ਹ ਪੀਜੀਆਈ ਰੈਫਰ ਕਰ ਦਿੱਤਾ ਗਿਆ। ਕਾਠਗੜ੍ਹ ਪੁਲਿਸ ਨੇ ਉਕਤ ਦੋਨੇ ਵਾਹਨਾਂ ਨੂੰ ਕਬਜ਼ੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਰ, ਇਹ ਜਿਹੜਾ ਐਕਸੀਡੈਂਟ ਹੋਇਆ ਕਾਹਦੇ ਨਾਲ ਹੋਇਆ, ਇਹਦੇ ਬਾਰੇ ਮਾੜਾ ਜਿਹਾ ਦੱਸਿਓ।
ਇਹ ਸਕੂਟਰੀ ਆ ਗੱਡੀ ਹੈਗੀ BXI ਸਾਨੂੰ ਜੀ, ਉਹਦੇ ਨਾਲ ਹੋਇਆ। ਕੁੜੀਆਂ ਇੱਧਰ ਨੂੰ ਕ੍ਰਾਸ ਕਰਨੀ ਹੈ ਸਕੂਟਰੀ ਤੇ, ਇਹ ਗੱਡੀ ਹਿੱਟ ਕਰਤੀ।
ਇਹ ਕਿੰਨੇ ਜਾਣੇ ਸੀ ਸਕੂਟਰੀ ਤੇ?
ਸਕੂਟਰੀ ਤੇ ਤਿੰਨ ਜਣੀਆਂ ਸੀ।
ਤਿੰਨ ਜਣੀਆਂ ਸੀਗੀਆਂ ਤੇ ਕਿੱਧਰੋਂ ਆ ਰਹੀਆਂ ਸੀ, ਇਹ ਕੁਝ ਪਤਾ ਲੱਗਿਆ?
ਉਹ ਇੱਧਰੋਂ ਪਤਾ ਨਹੀਂ ਬਾਗੋਵਾਲ ਦੀ ਆਏ ਇਹ, ਇੱਧਰੋਂ ਕ੍ਰਾਸ ਕਰਨਾ ਸੀ ਉਹਨਾਂ ਨੇ ਸਰ।
ਤੇ ਹੁਣ ਸੱਟਾਂ ਤਿੰਨਾਂ ਦੇ ਲੱਗੀਆਂ ਕਿ ਇੱਕ ਦੇ ਲੱਗੀ ਹੈ?
ਤਿੰਨਾਂ ਦੇ ਲੱਗੀਆਂ।
ਤੇ ਹੁਣ ਕਿੱਥੇ ਭੇਜਿਆ ਉਹਨਾਂ ਨੂੰ ਜੀ?
ਰੋਪੜ, ਰੋਪੜ।
ਤੇ ਇਹ ਜਿਹੜੇ ਕਾਰ ਵਾਲਾ ਇਹ ਮੌਕੇ ਤੇ ਕਿ ਚਲੇ ਗਏ ਕਿਤੇ?
ਨਹੀਂ, ਇਸ ਮੌਕੇ ਤੇ।
ਹਾਲਤ ਕਿੱਦਾਂ ਉਹਨਾਂ ਦੀ?
ਹੈਂ?
ਜਿਹੜੀ ਹਾਲਤ ਕਿਵੇਂ ਉਹਨਾਂ ਦੀ?
ਹਾਲਤ ਹੁਣ ਪਤਾ ਨਹੀਂ, ਲੈ ਗਏ ਉਹ ਜਾ ਕੇ, ਇਨਫੋਰਮੇਸ਼ਨ ਆਊਗੀ ਫਿਰ ਪਤਾ ਲੱਗੂ।
ਭੇਜੇ ਰੋਪੜ ਹਸਪੀਟਲ ਕਿ ਬਲਾਚੌਰ?
ਰੋਪੜ, ਰੋਪੜ।
ਠੀਕ।
ਆਪਣਾ?
ਮੇਰਾ ਨਾਮ ਜਸਮੀਤ ਸਿੰਘ ਹੈ ਜੀ।
ਹਾਂਜੀ, ਜਿਹੜਾ ਇੱਕ ਹਾਦਸਾ ਹੋਇਆ ਹੈ, ਇੱਕ ਵਿੱਚ ਤਿੰਨ ਲੜਕੀਆਂ ਜਿਹੜੀਆਂ ਹੈਗੀਆਂ ਗੰਭੀਰ ਜ਼ਖਮੀ ਹੋਈਆਂ, ਕੀ ਉਹਨਾਂ ਦਾ ਕੀ ਸਥਿਤੀ ਕਿਹੜੀ ਹੈ ਹੁਣ?
ਸਥਿਤੀ ਸਰ ਇੱਦਾਂ ਵੀ ਸਥਿਤੀ ਬਹੁਤ ਜ਼ਿਆਦਾ ਗੰਭੀਰ ਵਾ। ਇੱਕ ਬੇਟੀ ਹੈ ਸਾਡੀ ਐਕਸਪਾਇਰ ਹੋ ਚੁੱਕੀ ਹੈ, ਠੀਕ ਹੈ ਜੀ।
ਕੀ ਨਾਮ ਸੀਗਾ ਉਹਦਾ?
ਉਹਦਾ ਨਾਂ ਤੇ ਆਪਣੇ ਤ੍ਰਿਸ਼ਾ ਸੀਗਾ ਤੇ ਬੜੀ ਬੇਟੀ ਮਨਤਿਸ਼ਾ, ਉਹਦੇ ਫ੍ਰੈਕਚਰ ਹੋ ਗਿਆ ਲੱਤ ਤੇ। ਇੱਕ ਬੇਟੀ ਸਾਰਿਆਂ ਤੋਂ ਛੋਟੀ ਸੀਗੀ, ਉਹਦੇ ਵੀ ਲੱਤ ਤੇ ਫ੍ਰੈਕਚਰ, ਉਹਦਾ ਪੈਰ ਕੱਟਿਆ ਗਿਆ, ਉਹਦੀ ਕੰਡੀਸ਼ਨ ਬਹੁਤ ਜ਼ਿਆਦਾ ਗੰਭੀਰ ਆ, ਉਹ ਇਸ ਟਾਈਮ ਪੀਜੀਆਈ ਰੈਫਰ ਕੀਤੀ ਗਈ ਆ। ਸੋ ਮੇਰੀ ਮੰਗ ਇਹੀ ਹੈ ਵੀ ਜਿਹੜਾ ਆਪਣਾ ਉਹ ਰਸਤਾ ਹੈ, ਆਪਣਾ ਕਾਠਗੜ੍ਹ ਦਾ ਮੋੜ ਹੈ, ਉਹ ਸਰਕਾਰ ਅੱਗੇ ਮੇਰੀ ਇਹੀ ਇੱਕੋ ਇੱਕ ਰਿਕੁਐਸਟ ਹੈ ਵੀ ਉੱਥੇ ਹਰ ਰੋਜ਼ ਹਰ ਰੋਜ਼ ਉੱਥੇ ਐਕਸੀਡੈਂਟ ਹੋ ਰਹੇ ਆ। ਤਕਰੀਬਨ ਇਸ ਹਫ਼ਤੇ ਦੇ ਵਿੱਚ ਸੱਤ ਮੌਤਾਂ ਉਹ ਉੱਥੇ ਸੁਣਿਆ ਵੀ ਹੋ ਚੁੱਕੀਆਂ ਆ, ਠੀਕ ਹੈ, ਜਿਹਦੇ ਵਿੱਚ ਅੱਜ ਸਾਡੀ ਬੇਟੀ, ਦੂਜੀ ਬੇਟੀ ਦੀ ਵੀ ਕੰਡੀਸ਼ਨ ਬਹੁਤ ਜ਼ਿਆਦਾ ਗੰਭੀਰ ਆ। ਤੇ ਸਰਕਾਰ ਨੂੰ ਇਹਨਾਂ ਚੀਜ਼ਾਂ 'ਤੇ ਸੋਚਣਾ ਚਾਹੀਦਾ ਵੀ ਜੇ ਆਏ ਦਿਨ ਨਵੇਂ ਤੋਂ ਨਵੇਂ ਐਕਸੀਡੈਂਟ ਹੋ ਰਹੇ ਆ, ਉਹ ਕਿਉਂ ਨਹੀਂ ਇਹਨਾਂ ਚੀਜ਼ਾਂ ਬਾਰੇ ਧਿਆਨ ਦੇ ਰਹੇ? ਜ਼ਰੂਰੀ ਹੈ ਵੀ ਇੱਦਾਂ ਦੀਆਂ ਚੀਜ਼ਾਂ 'ਤੇ ਧਿਆਨ ਦਿੱਤਾ ਜਾਵੇ ਕਿ ਅਣਮੁੱਲੀਆਂ ਜਾਨਾਂ ਬਚ ਸਕਣ। ਜੇ ਮਾਂ ਪਿਓ ਦੇ ਜਿਨ੍ਹਾਂ ਤੋਂ ਉਹਨਾਂ ਦੇ ਛੋਟੇ ਛੋਟੇ ਬੱਚੇ ਵਿਛੜ ਜਾਂਦੇ ਆ, ਉਹਨਾਂ ਦਾ ਦੁੱਖ ਉਹਨਾਂ ਨੂੰ ਪੁੱਛਿਆ ਜਾਵੇ। ਬਹੁਤ ਨਾ ਜੀ।
ਤੁਹਾਡੇ ਕੀ ਲੱਗਦੀ ਸੀ ਇਹ?
ਮੇਰੇ ਸਾਡੂ ਸਾਹਿਬ ਦੀ ਬੇਟੀ ਸੀ ਜੀ। ਹਾਂਜੀ ਸਰ।
ਬਹੁਤ ਮਾੜੀ ਆ। ਹੁਣ ਵੀ ਕੰਡੀਸ਼ਨ ਛੋਟੀ ਬੇਟੀ ਦੀ ਬਹੁਤ ਜ਼ਿਆਦਾ ਕੰਡੀਸ਼ਨ ਖਰਾਬ ਹੈ। ਸੋ ਮੇਰੀ ਰਿਕੁਐਸਟ ਹੈ ਸਰ, ਉਹ ਜਿਹੜਾ ਰਸਤਾ ਆ ਉਹਨੂੰ ਬੰਦ ਕੀਤਾ ਜਾਵੇ। ਇਹ ਤਾਂ ਹੁਣ ਮੈਨੂੰ ਬਾਹਰੋਂ ਆ ਕੇ ਇਹ ਮੈਂ ਗੱਲ ਕਹਿ ਰਿਹਾ, ਜਿਹੜੇ ਬੰਦੇ ਉੱਥੇ ਰੋਜ਼ ਦੇਖ ਰਹੇ ਆ ਵੀ ਆਹ ਕੁਛ ਹੋ ਰਿਹਾ, ਸਰਕਾਰ ਕਿਉਂ ਨਹੀਂ ਉੱਤੇ ਇਸ ਚੀਜ਼ ਦਾ ਧਿਆਨ ਦੇ ਰਹੀ?
ਡਾਕਟਰ ਸਾਹਿਬ, ਇਹ ਜਿਹੜਾ ਐਕਸੀਡੈਂਟ ਹੋਇਆ ਜੀ ਕਾਠਗੜ੍ਹ ਤੇ ਬਲਾਚੌਰ, ਉਹਦੇ ਬਾਰੇ ਜਿਹੜੇ ਤਿੰਨ ਕੁੜੀਆਂ ਸੀਗੀਆਂ ਤੁਹਾਡੇ ਕੋਲ ਆਈਆਂ ਤੇ ਕੀ ਕੀ ਨਾਂ ਉਹਨਾਂ ਦੇ, ਉਹ ਦੱਸਿਓ ਮਾੜਾ ਜਿਹਾ।
ਹਾਂਜੀ। ਪੇਸ਼ੈਂਟਸ ਦੇ ਨਾਮ, ਤਿੰਨ ਪੇਸ਼ੈਂਟ ਸੀਗੇ ਸਾਡੇ ਕੋਲ। ਇੱਕ ਦਾ ਨਾਮ ਤ੍ਰਿਸ਼ਾ ਹੈ, ਜੋ ਕਿ ਸਾਡੇ ਕੋਲ ਸਿਵਲ ਹਸਪੀਟਲ ਦੇ ਵਿੱਚ ਹਜੇ ਇਸ ਟਾਈਮ ਤੇ ਐਡਮਿਟਡ ਹੈ ਪੇਸ਼ੈਂਟ, ਉਹ ਸਟੇਬਲ ਹੈ, ਉਹਦੇ ਪੈਰ ਤੇ ਫ੍ਰੈਕਚਰ ਆਇਆ ਹੋਇਆ ਹੈ। ਤੇ ਦੋ ਪੇਸ਼ੈਂਟਸ ਹੋਰ ਸੀਗੇ ਸਾਡੇ ਕੋਲ, ਜਿਹਦਾ ਨਾਮ ਹੈ ਮਨਦੀਸ਼ਾ ਤੇ ਦੂਸਰੀ ਦਾ ਨਾਮ ਹੈ ਭਾਵਨਾ। ਭਾਵਨਾ ਥੋੜੀ ਸੀਰੀਅਸ ਸੀਗੀ, ਬਟ ਐਸ ਸੱਚ ਅਸੀਂ ਉਹਨੂੰ ਰੈਫਰ ਕੀਤਾ। ਈਵਨ ਉਹ ਖੁਦ ਵੀ ਕਹਿ ਰਹੇ ਸੀ ਅਸੀਂ ਪੀਜੀਆਈ ਹੀ ਕਰਾਂਗੇ, because patient ਥੋੜਾ ਅਨਕੌਂਸ਼ੀਅਸ ਸੀਗਾ, ਬਟ ਇਸ ਕਰਕੇ ਅਸੀਂ ਜਲਦੀ ਤੋਂ ਜਲਦੀ ਉਹਨੂੰ ਟਰੀਟਮੈਂਟ ਦੇਣ ਤੋਂ ਬਾਅਦ ਉਹਨੂੰ ਰੈਫਰ ਕੀਤਾ, ਸਪਲਿੰਟ ਵਗੈਰਾ ਸਾਰਾ ਕੁਝ, ਇੰਜੈਕਸ਼ਨਸ ਤੇ ਟਰੀਟਮੈਂਟਸ ਕਰਾਉਣ ਤੋਂ ਬਾਅਦ। ਐਂਡ ਮਨਤੀਸ਼ਾ ਜੋ ਪੇਸ਼ੈਂਟ ਹੈ, ਬ੍ਰੌਡ ਡੈਡ ਹੀ ਆਈ ਸੀ ਸਾਡੇ ਕੋਲ ਪੇਸ਼ੈਂਟ। ਸੋ ਉਹਦੀ, ਹਾਂਜੀ, ਮੌਕੇ ਤੇ ਉਹ ਡੈਡ ਹੀ ਆਈ ਸੀਗੀ।
ਮੌਕੇ 'ਤੇ ਹੋ ਗਏ ਸੀ।
ਸੋ ਅਸੀਂ
ਤੇ ਇਹ ਜਿਹੜੀਆਂ ਦੂਜੀਆਂ ਦੋ ਕੁੜੀਆਂ, ਇਹਨਾਂ ਦੇ ਕਿੰਨੀਆਂ ਕੁ ਸੱਟਾਂ ਹੈ?
ਇੱਕ ਤਾਂ ਥੋੜੀ ਸਟੇਬਲ ਹੈ, ਇੱਕ ਦੇ ਪੈਰ ਤੇ ਫ੍ਰੈਕਚਰ ਸਸਪੈਕਟਡ, ਉਹ ਹਜੇ ਉਹਦੇ ਟੈਸਟ ਹੋਣੇ ਨੇ। ਤੇ ਦੂਸਰੀ ਜਿਹੜੀ ਸੀਰੀਅਸ ਸੀਗੀ, ਉਹਨੂੰ ਅਸੀਂ ਰੈਫਰ ਕਰ ਦਿੱਤਾ ਹੋਇਆ, ਉਹਦੇ ਵੀ ਮਲਟੀਪਲ ਫ੍ਰੈਕਚਰਸ ਨੇ ਜਿਹਨੂੰ ਅਸੀਂ ਰੈਫਰ ਕੀਤਾ। ਤੇ ਤੀਸਰੀ ਜਿਹੜੀ ਸੀ, ਜਿਹੜੀ ਬ੍ਰੌਡ ਡੈਡ ਆਈ ਸੀਗੀ, ਉਹਦੀ ਹਜੇ ਡੈਡ ਬੋਡੀ ਇੱਥੇ ਉਹ ਮੋਰਚਰੀ 'ਚ ਅਸੀਂ ਸ਼ਿਫਟ ਕਰਨੀ ਹੈ।
ਕਿੰਨੀ ਏਜ ਉਹਨਾਂ ਦੀ?
ਦੋ ਦੀ 14 ਸਾਲ ਉਮਰ ਹੈਗੀ, ਜਿਹੜੀ ਤ੍ਰਿਸ਼ਾ ਤੇ ਮਨਤੀਸ਼ਾ, ਉਹਦੀ 14 14 ਸਾਲ ਉਮਰ ਹੈ। ਐਂਡ ਭਾਵਨਾ ਜਿਹੜੀ ਰੈਫਰ ਕੀਤੀ, ਉਹਨੂੰ ਉਹਨਾਂ ਨੇ 8 ਸਾਲ ਰਖਵਾਈ ਹੈ ਏਜ ਉਹਦੀ।